ਸਰ, ਕੀ ਹੈ ਪੂਰਾ ਮਾਮਲਾ ਸਰ?
ਇਹ ਜੀ ਸਾਡੇ ਜਲੰਧਰ ਕਮਿਸ਼ਨਰੇਟ ਨੂੰ ਇੱਕ ਸੀਆਈਏ ਨੇ ਆਪਰੇਸ਼ਨ ਲਾਂਚ ਕੀਤਾ ਹੋਇਆ ਸੀ, ਉਹਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਇੱਕ ਸੁਖਵੰਤ ਸਿੰਘ, ਜਿਹੜਾ ਕਿ ਕੁਆਇਟ ਹੈਬਿਚੁਅਲ ਅਫੈਂਡਰ ਹੈ, ਉਹਨੂੰ ਅਰੈਸਟ ਕੀਤਾ ਔਰ ਉਹਦੇ ਕੋਲੋਂ ਚਾਰ ਇਲੀਗਲ ਪਿਸਟਲ 32 ਬੋਰ ਦੇ ਤੇ 12 ਲਾਈਵ ਕਾਰਟ੍ਰਿਜਸ ਬਰਾਮਦ ਕੀਤੇ ਹੈ। ਔਰ ਇਸ ਤੇ ਇਹ ਸੀਗਾ ਕਿ ਇਹਨੇ ਇਸ ਪਰਪਸ ਲਈ ਪ੍ਰੋਕਿਉਰ ਕੀਤੇ ਸੀ ਕਿ ਇਹਦੇ ਨਾਲ ਕਿਸੇ ਨਾਲ ਦੁਸ਼ਮਣੀ ਚੱਲਦੀ ਹੈ ਔਰ ਦੋ ਬੰਦਿਆਂ ਦਾ ਇਹਨੇ ਮਰਡਰ ਕਰਨਾ ਸੀ, ਜਿਹਨੂੰ ਕਿ ਪੁਲਿਸ ਨੇ ਅਵੋਇਡ ਕੀਤਾ ਇਹਨੂੰ ਅਰੈਸਟ ਕਰਕੇ।
ਸਰ, ਦੋਸ਼ੀ 'ਤੇ ਪਹਿਲਾਂ ਕੋਈ ਮੁਕੱਦਮਾ ਹੈਗਾ ਸਰ?
ਹਾਂਜੀ, ਇਹਦੇ ਤੇ ਪਹਿਲਾਂ 9 ਮੁਕੱਦਮੇ ਦਰਜ ਨੇ ਜੀ, ਜਿਹਦੇ ਵਿੱਚ ਇਹਦੇ ਤੇ ਦੋ 307 ਦੇ ਤੇ ਇੱਕ 302 ਦਾ ਮੁਕੱਦਮਾ ਦਰਜ ਹੈ ਔਰ ਬਾਕੀ ਆਰਮਜ਼ ਐਕਟ ਦੇ ਔਰ ਐਨਡੀਪੀਐਸ ਦੇ ਮੁਕੱਦਮੇ ਵੀ ਇਹਦੇ ਉੱਤੇ ਹੈਗੇ ਔਰ ਇਹ ਭੁਲੱਥ ਥਾਣੇ ਦੇ ਦੋ 307 ਦੇ ਕੇਸਿਸ ਦੇ ਵਿੱਚ ਵਾਂਟਡ ਵੀ।